ਉਹ ਰਹਿ ਗਏ 3 ਦਿਨ, ਉਹ ਰਹਿ ਗਏ 3 ਦਿਨ, ਰਹਿ ਗਏ 3 ਦਿਨ। ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਬਾਜ਼ਾਰ 'ਚ 500 ਦਾ ਵਿਕਣ ਵਾਲਾ ਰੈਡੀਮੇਡ ਪਲਾਜੋ ਸੂਟ ਲੈ ਜਾਓ ਸਿਰਫ 100 ਰੁਪਏ। 31 ਮਈ ਤੱਕ ਆ ਜਾਓ ਕਾਦੀਆਂ, ਕਾਦੀਆਂ 'ਚ ਆ ਜਾਓ। Matu Shree Dastar uncle home store ਤੇ 3 ਦਿਨ ਦੀ ਬਹੁਤ ਵੱਡੀ ਸੇਲ, ਸਟਾਕ ਸਾਰਾ ਕਲੀਅਰ ਕਰ ਦੇਣਾ। ਹੁਣ ਘਰਾਂ 'ਚ ਬੈਠੇ ਰਹੋ, ਰੈਡੀਮੇਡ ਦੇ ਰਹੇ ਜੀ ਰੈਡੀਮੇਡ ਪਲਾਜੋ ਸੂਟ ਸਿਰਫ 100 ਰੁਪਏ। ਬਾਈ ਜੀ, 100 ਰੁਪਏ ਦੇ ਵਿੱਚ ਹੈਰਾਨ ਕਰਦਾ, ਦੁਨੀਆ ਹਿਲਾ ਕੇ ਰੱਖਤੀ ਤੁਸੀਂ।
ਬਿਲਕੁਲ ਜੀ, 100 ਰੁਪਏ ਦਾ ਸਟਿਚ ਸੀਤਾ ਸਤਾਇਆ ਪਲਾਜੋ ਸੂਟ 100 ਰੁਪਏ ਦਾ। ਪੂਰੇ ਪੰਜਾਬ ਹਿੰਦੁਸਤਾਨ 'ਚ ਜਿੱਥੇ ਮਰਜ਼ੀ ਟਰਾਈ ਕਰ ਲਓ, ਉਹ ਵੱਡੀਆਂ ਵੱਡੀਆਂ ਫੈਕਟਰੀਆਂ ਟਰਾਈ ਕਰ ਲਓ। 100 ਰੁਪਏ ਦਾ ਪਲਾਜੋ ਸੂਟ ਸੀਤਾ ਸਤਾਇਆ। ਚੱਕੋ ਜੀ, ਰੰਗ ਡਿਜ਼ਾਈਨ ਬਹੁਤ ਹੈ, ਜਿਹੋ ਜਿਹੇ ਮਰਜ਼ੀ ਕਲਰ ਆਪਦੀ ਮਰਜ਼ੀ ਦੇ ਰੰਗ ਡਿਜ਼ਾਈਨ ਲੈ ਲਓ ਜੀ।
ਆਹ ਦੇਖੋ ਜੀ, ਇੱਕ ਹੋਰ ਫਾਇਦਾ ਕਰਤਾ। ਕੋਈ ਕਹਿੰਦਾ 800, ਕੋਈ ਕਹਿੰਦਾ 1000, ਕੋਈ ਕਹਿੰਦਾ 900। ਰੈਡੀਮੇਡ ਨਾਇਰਾ ਕੱਟ ਸੂਟ ਇਹ ਵੀ ਕਰਤਾ ਸਿਰਫ 200 ਰੁਪਏ। 200 ਰੁਪਏ ਦੇ ਵਿੱਚ ਲੈ ਜਾਓ। ਰੰਗ ਇਹਦੇ ਵਿੱਚ ਕਾਫੀ ਮਿਲ ਜਾਣੇ ਆ, ਡਿਜ਼ਾਈਨ ਇਹਦੇ ਵਿੱਚ ਕਾਫੀ ਮਿਲ ਜਾਣੇ ਆ, ਸਾਈਜ਼ ਸਾਰੇ ਮਿਲ ਜਾਣੇ ਆ। ਹੁਣ 800-900 ਨਹੀਂ, ਸਿਰਫ 200 ਰੁਪਏ 'ਚ ਲੈ ਜਾਓ, 200 ਰੁਪਏ 'ਚ ਰੈਡੀਮੇਡ ਨਾਇਰਾ ਕੱਟ ਸੂਟ।
ਆ ਚੱਕੋ, ਆ ਸੂਟ ਵੀ ਕਢਾਈ ਵਾਲੇ 500-500 ਦੇ ਬਾਜ਼ਾਰਾਂ 'ਚ ਮਿਲਦੇ ਆ, ਇਹ ਵੀ ਕਰਤਾ 200 ਰੁਪਏ ਦਾ। ਰੰਗ ਡਿਜ਼ਾਈਨ ਬਹੁਤ ਹੈ, ਉਹ ਕੁਆਲਿਟੀ 'ਚ ਕਮੀ ਨਹੀਂ, ਕੱਪੜੇ 'ਚ ਕਮੀ ਨਹੀਂ। ਭਾਜੀ ਰੇਟ ਸਸਤਾ ਵਾ ਪਰ ਚੀਜ਼ ਨਹੀਂ ਜੇ ਮਾੜੀ।
ਆ ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ 200, ਕੋਈ ਕਹਿੰਦਾ 250। ਲੈ ਜਾਓ 50 ਰੁਪਏ ਦਾ ਦੁਪੱਟਾ, 50 ਰੁਪਏ ਦੇ ਵਿੱਚ ਦੁਪੱਟਾ ਦੇ ਦਿਆਂਗੇ। ਕੋਈ 2-200, 3-300 ਦੇਣ ਦੀ ਲੋੜ ਨਹੀਂ। ਸੋ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਡਬਲ ਬੈੱਡ ਸ਼ੀਟ 800 ਰੁਪਈਆ, 1000 ਰੁਪਈਆ, 1200 ਰੁਪਈਆ, ਪਰ ਲੈ ਜਾਓ 200 ਰੁਪਏ ਦੀ ਬੈੱਡ ਸ਼ੀਟ, 200 ਰੁਪਏ ਦੀ ਡਬਲ ਬੈੱਡ ਸ਼ੀਟ ਲੈ ਜਾਓ। ਸਰਾਣੇ ਕਵਰ ਇਹਦੇ ਨਾਲ ਦਵਾਂਗੇ, ਰੰਗ ਇਹ 'ਚ ਕਾਫੀ ਮਿਲ ਜਾਣੇ ਆ।
ਡਿਜ਼ਾਈਨ ਰੰਗਾਂ 'ਚ ਕਮੀ ਨਹੀਂ। 2-200 ਰੁਪਏ, 2-200 ਰੁਪਏ। ਉਹ ਲੈ ਜਾਓ ਚੱਕ ਕੇ, 3 ਦਿਨਾਂ ਦਾ ਮੇਲਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਸੋ ਲਓ ਜੀ, 3 ਦਿਨ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, 31 ਮਈ ਤੱਕ ਆ ਜਾਓ। ਇਦਾਂ ਦੇ 5-500 ਵਾਲੇ ਸੂਟ ਵੀ ਦੁਪੱਟਿਆਂ ਦੇ ਨਾਲ 200 ਰੁਪਏ 'ਚ ਲੈ ਜਾਓ। ਆਹ ਵੀ ਦੇਖੋ ਜੀ, ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਤਾ, ਤੁਸੀਂ ਚੈੱਕ ਕਰ ਲਓ। ਚੈਲੰਜ ਕਰਦੇ ਆ ਦੁਪੱਟੇ ਦੇ ਨਾਲ, ਜੇ ਤੁਹਾਨੂੰ ਕੋਈ 200 ਹੀ ਦੇ ਦੇਵੇ, ਬਾਜ਼ਾਰ ਦਾ ਰੇਟ 500, ਸਾਡੇ ਕੋਲ ਲੈ ਜਾਓ 200 ਰੁਪਏ ਦਾ ਸੂਟ ਦੁਪੱਟਿਆਂ ਦੇ ਨਾਲ 200 ਰੁਪਏ ਦਾ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ। ਇੱਕ ਹੋਰ ਤੋਹਫਾ ਦੇਣ ਲੱਗਿਆ ਜੀ। ਬਾਈ ਜੀ, ਕਮਾਲ ਕੀਤੀ ਪਈ ਆ ਤੁਸੀਂ। ਆਹ ਦੇਖੋ ਦੁਪੱਟਾ, ਦੇਖੋ ਕਿੰਨਾ ਖੁੱਲਾ ਡੁੱਲਾ। ਫਿਰ ਆ ਤੁਸੀਂ ਸੂਟ ਦੇਖ ਲਓ, ਬਾਜ਼ਾਰ 'ਚ 700 ਰੁਪਏ ਦਾ ਇੱਕ, ਇੱਥੇ ਕਰਤੇ 500 ਦੇ ਦੋ, ਮਤਲਬ 250 ਰੁਪਏ ਦਾ ਸੂਟ ਜੀ, 250 ਰੁਪਏ ਦਾ ਸੂਟ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਤੁਸੀਂ ਫੇਰੀ ਲੈ ਕੱਪੜਾ ਵੇਚਦੇ ਹੋ, ਤੁਹਾਡੇ ਸਾਰਿਆਂ ਦੇ ਫਾਇਦੇ। 500 ਦੇ ਦੋ, ਇੱਕ ਪਾ ਦੂਜਾ ਧੋ, 250।
ਡਿਜ਼ਾਈਨ ਬਹੁਤ ਹੈ, ਰੰਗ ਬਹੁਤ ਹੈ ਭਾਜੀ। ਕਾਟਨ ਦਾ ਸੂਟ ਹੈ, ਪੂਰਾ ਸੂਟ ਮੈਚਿੰਗ ਆ। ਬਾਟਮ ਚੈੱਕ ਕਰ ਲਓ, ਆ ਦੁਪੱਟੇ ਚੈੱਕ ਕਰ ਲਓ। ਵੱਡੇ ਵੱਡੇ ਦੁਕਾਨਦਾਰ ਵੀਡੀਓ ਪਾਉਂਦੇ ਆ, ਕੋਈ ਪਾਉਂਦਾ 500 ਦੀ, 600 ਦੀ, 800 ਦੀ, 500 ਦੇ ਦੋ, ਜਿੰਨੇ ਮਰਜ਼ੀ ਲੈ ਜਾਓ, ਨਾਲੇ ਜਿੰਨੇ ਮਰਜ਼ੀ।
ਦੇਖੋ ਜੀ, 1000 ਰੁਪਏ ਦੇ 4 ਸੂਟ ਕਰਤੇ ਆ, ਗਰਮੀਆਂ ਦੇ ਤੋਹਫੇ ਆ ਗਏ ਆ। ਛੇਤੀ ਛੇਤੀ ਆ ਜਾਓ 31 ਮਈ। ਹੁਣ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਲੁੱਟਾਂ ਬਹੁਤ ਹੁੰਦੀਆਂ, ਬਹੁਤ ਦੁਕਾਨਦਾਰ ਝੂਠ ਬੋਲੀ ਜਾਂਦੇ ਆ, ਬਹੁਤ ਸਾਨੂੰ ਠੱਗੀ ਜਾਂਦੇ ਆ, ਪਰ Matu Shree Dastar Qadian ਤੇ ਆ ਜਾਓ, ਜਿੱਥੇ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਇਹ 700 ਰੁਪਏ ਦਾ ਨਹੀਂ ਹੈਗਾ, ਅਸੀਂ ਤੁਹਾਨੂੰ ਦੇਣੇ ਆ 700 ਦੇ ਦੋ, 350 ਰੁਪਏ ਦਾ ਸੂਟ ਰਹਿ ਗਿਆ ਜੀ, 350। ਰੰਗ ਦੇਖੋ ਕਿੰਨੇ ਸੋਹਣੇ ਆ।
ਦੇਖੋ ਜੀ, ਸਾਡੀਆਂ ਵੀਡੀਓ ਪੈਂਦੀਆਂ, ਉਹ ਲੋਕੀ ਕਹਿੰਦੇ ਹੋਣੇ ਆ ਵੀਡੀਓ ਪਾਉਂਦੇ ਆ, ਦਿੰਦੇ ਕੁਛ ਨਹੀਂ, ਉੱਤੇ ਰੇਟ ਲਿਖ ਕੇ ਲਾਤੇ ਆ। ਵੀਡੀਓ 'ਚ ਦਿਖਾਈਏ ਕੁਛ, ਦਈਏ ਕੁਛ, ਉਹ ਕੰਮ ਨਹੀਂ। ਜੋ ਕਹਿੰਦੇ ਆ ਉਹ ਦਿੰਨੇ ਆ। 350 ਰੁਪਏ ਦਾ ਸੂਟ ਦੇ ਰਹੇ ਆ, 350 ਦਾ।
ਦੇਖੋ ਜੀ, ਸਾਡੇ ਕੋਲ ਕੁੜੀਆਂ ਚਿੜੀਆਂ ਲਈ, ਮਿਡਰੇ ਲਈ, ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਵੈਰਾਈਟੀਆਂ। ਬਾਜ਼ਾਰ 'ਚ 1500 ਦਾ ਇੱਕ, ਇੱਥੇ 1500 ਦੇ ਤਿੰਨ, 500 ਰੁਪਏ ਦਾ ਸੂਟ ਕਰਤਾ। ਆ ਵੀ ਚੈੱਕ ਕਰ ਲਓ ਜੀ, 500 ਰੁਪਏ ਦਾ ਸੂਟ ਸਾਡੇ ਕੋਲ 100 ਰੁਪਏ, 200 ਰੁਪਏ, 300, 400, 500-500 ਦੇ ਵਿੱਚ ਨੇਰੀਆਂ ਲਿਆਤੀਆਂ। ਆ ਵੀ ਦੇਖੋ, 1500-1500 ਤੋਂ ਘੱਟ ਕੋਈ ਦਿੰਦਾ ਨਹੀਂ। 500 ਰੁਪਏ ਦਾ ਸੂਟ ਦੇ ਰਹੇ ਆ, ਸਿਰਫ 500 ਰੁਪਏ ਦਾ ਸੂਟ ਦੇ ਰਹੇ ਆ।
ਆਹ ਚੈੱਕ ਕਰੋ ਜੀ, ਚਿਕਨ ਦਾ ਸੂਟ ਹੈ, ਨਾਲ ਚਾਹੇ ਪਲਾਜੋ ਬਣਾ ਲਓ, ਚਾਹੇ ਬਣਾ ਲਓ ਸਲਵਾਰ, ਡਿਜ਼ਾਈਨ ਡਿਫਰੈਂਟ ਹੈ। ਦੁਪੱਟਾ ਦੇਖੋ ਕੋਟੇ ਡੋਰੀਏ ਦਾ, ਬਾਜ਼ਾਰ 'ਚ ਰੇਟ 1500 ਦਾ, ਇੱਥੇ ਸਿਰਫ 750 ਦਾ।
ਦੇਖੋ, 1500 ਦੇ ਦੋ ਕਰਤੇ ਆ, 750 ਰੁਪਏ ਦਾ ਇੱਕ। ਇਹਦੇ ਵਿੱਚ ਵੀ ਦੇਖੋ ਰੰਗ ਡਿਜ਼ਾਈਨ, ਚਾਹੇ ਇੱਥੇ ਬੱਚਾ ਆ ਜਾਵੇ, ਬਜ਼ੁਰਗ ਆ ਜਾਵੇ, ਪੜ੍ਹਿਆ ਲਿਖਿਆ ਆ ਜਾਵੇ, ਅਨਪੜ੍ਹ ਆ ਜਾਵੇ, ਸਾਰਿਆਂ ਦੇ ਫਾਇਦੇ ਕਰ ਰਹੇ ਆ। ਰੇਟ ਕੱਲੇ ਕੱਲੇ ਸੂਟ ਤੇ ਲਿਖ ਕੇ ਲਾਤਾ, ਲੁੱਟ ਨਹੀਂ ਕਰਨੀ ਇੱਥੇ।
ਦੇਖੋ ਜੀ, 3 ਦਿਨਾਂ ਦਾ ਮੇਲਾ ਆ, 3 ਦਿਨਾਂ ਦਾ ਮੇਲਾ ਆ, ਲੈ ਜਾਓ 3 ਦਿਨ ਸੂਟ, ਉਹ ਫਾਇਦੇ ਡਬਲ ਤੋਂ ਵੱਧ ਹੋ ਜਾਣੇ ਆ। ਘਰੇ ਨਾ ਬੈਠੇ ਰਹੋ, ਉਹ ਕਿਤੇ ਮੇਲਾ ਲੰਘ ਨਾ ਜਾਵੇ, ਉਹ ਮੇਲਾ ਲੁੱਟਿਆ ਨਾ ਜਾਵੇ। 750 ਦਾ, 750 ਦਾ।
ਆ ਦੇਖੋ ਜੀ, ਕੋਟਾ ਡੋਰੀ ਦਾ ਸੂਟ ਆ ਗਿਆ। ਇਹਦੇ ਤਾਂ ਵੈਸੇ ਹੀ ਬਹੁਤ ਡਿਮਾਂਡ ਆ, 1600, 1700, 1800 ਇਦਾਂ ਬਾਜ਼ਾਰ 'ਚ, ਪਰ ਇਹ ਵੀ 750 ਰੁਪਏ ਦਾ ਸੂਟ ਦੇ ਦੇਣਾ। ਜੇ ਤੁਸੀਂ ਹੋਰ ਥੋੜੀ ਰਾਇਲ ਸੂਟ ਚਾਹੁੰਦੇ ਆ, ਆਹ ਦੇਖੋ, ਇਹਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ 700, 800-800 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ। ਸੇਲ ਚੱਲ ਰਹੀ ਆ। ਸਾਡੇ ਕੋਲ ਸੂਟ ਤਾਂ ਹੈਗਾ 100 ਰੁਪਏ ਤੋਂ ਸ਼ੁਰੂ, ਤੁਸੀਂ 200, 5000, 7000, 10,000 ਤੱਕ ਹਰ ਤਰ੍ਹਾਂ ਦੀ ਰੇਂਜ ਤੁਹਾਨੂੰ ਮਿਲ ਜਾਣੀ ਆ। 3 ਦਿਨ ਆ ਜਾਓ ਤੁਸੀਂ ਸਾਡੇ ਕੋਲ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, 29, 30, 31 ਮਈ। 31 ਮਈ ਤੱਕ ਦਿਲ ਖੋਲ ਕੇ ਫਾਇਦੇ ਕਰ ਦਿਆਂਗੇ।
ਦੇਖੋ ਜੀ, ਕਾਦੀਆਂ ਸ਼ਹਿਰ 'ਚ ਆ ਜਾਓ, ਕੁੜਤੇ ਪਜਾਮੇ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਸਾਰਾ ਕੁਛ ਹੀ ਆ। ਆ 3 ਦਿਨਾਂ ਦਾ ਮੇਲਾ, ਕੁੜਤੇ ਪਜਾਮੇ 700 ਦੇ ਦੋ, 200 ਦਾ, 250 ਦਾ, 500 ਦਾ, 1000 ਦੇ। ਵਾਈਟ ਕੁੜਤੇ ਪਜਾਮੇ 'ਚ ਬਹੁਤ ਭਾਰੀ ਸੇਲ ਆ। ਪੱਗਾਂ ਵੀ ਹੈਗੀਆਂ, ਟਾਈਆਂ ਵੀ ਹੈਗੀਆਂ। ਸਿਰਫ ਦਿਨ ਕਿੰਨੇ ਆ? ਤਿੰਨ। 3 ਦਿਨਾਂ 'ਚ ਜੇ ਲੈ ਜਾਓ, ਰੇਟ ਸੇਲ ਨਜ਼ਾਰੇ ਲਿਆ ਦੂਗੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.